ਆ ਤਾਂ ਉਹਦੇ ਉਰੇ ਤੱਕ ਪਾਣੀ ਸੀਗਾ, ਇੱਥੇ ਤੱਕ ਪਾਣੀ ਸੀ, ਪਰਾਂ ਪੂਰਾ ਪਾਣੀ ਪਾਣੀ ਸੀ, ਪੂਰਾ ਬੁਰਾ ਹਾਲ ਸੀਗਾ।
ਉਹ ਕੋਠੀਆਂ ਵਿੱਚ ਨੇ, ਉਹ ਉੱਥੇ ਦੀਆਂ ਕੁੱਜੀਆਂ ਜਾਂ ਵਿੱਚ ਡੁੱਬਿਆ ਜਮਾ ਓਏ।
ਆ ਕਿਸੇ ਦਾ ਘਰ ਕਿਵੇਂ ਢਾਹਿਆ ਹੈਗਾ ਪਾਣੀ ਨੇ, ਵਿਚਾਰਿਆਂ ਨੇ ਐਂ ਬੰਨ ਰੱਖਿਆ ਨੇ ਮੱਝਾਂ, ਆਪਦਾ ਜਗਾੜੂ ਜਿਹਾ ਕੰਮ ਕਰਕੇ ਬੰਨ ਰੱਖਿਆ ਨੇ। ਕੀ ਕਰਨਾ ਨਾ ਲੋਕ, ਜੋ ਮਾਲਕ ਨੂੰ ਮਨਜ਼ੂਰ। ਆਹ ਦੇਖੋ, ਆਹ ਸਾਰੀ ਫਸਲ ਬਰਬਾਦ ਹੋਈ ਪਈ ਹੈ। ਦੇਖੋ ਕੀ ਹਾਲ ਹੋਇਆ ਜੀਰੀਆਂ ਦਾ, ਜਮੀ ਐ ਬਣ ਗਈਆਂ ਪੁੰਜ। ਤੇ ਪਰਲੇ ਪਾਸੇ ਪਾਕਿਸਤਾਨ ਆ ਗਿਆ। ਇੱਥੇ ਹਜੇ ਵੀ ਪਾਣੀ ਖੜਾ ਦੇਖ ਲਓ। ਸਰਪੰਚ ਕੋਲ ਲਿਸਟ ਬਣਾਈ ਹੋਈ ਹੈਗੀ, ਉਹਨਾਂ ਨੂੰ ਦੇਈ ਜਾਂਦੇ ਬਸ, ਜਿਵੇਂ ਪਸ਼ੂ ਨੇ, ਜਿੰਨੇ ਜਿੰਨੇ ਪਸ਼ੂ ਨੇ ਉਸ ਹਿਸਾਬ ਨਾਲ ਬਾਲਟੀਆਂ ਭਰ ਭਰ ਦੇਈ ਜਾਂਦੇ ਆ। ਬਸ ਇਹਨਾਂ ਦੇ ਜਿਵੇਂ ਹੁਣ ਬਾਈ ਦੇ ਛੇ ਪਸ਼ੂ ਨੇ ਤੇ ਉਹਨੂੰ ਛੇ ਬਾਲਟੀਆਂ ਭਰ ਕੇ ਪਾਤੀਆਂ। ਆਹ ਫੀਡ ਦੀਆਂ ਬੋਰੀਆਂ ਆਪਾਂ ਚੱਕੀ ਜਾਂਦੇ ਆ, ਜਿੰਨਾ ਜਿੰਨਾਂ ਨੇ ਲਿਖਾਈਆਂ ਸੀਗੀਆਂ। ਤੇ ਕੱਲ੍ਹ ਨੂੰ ਆਪਾਂ ਚੱਲਾਂਗੇ ਉੱਥੇ ਜਿਹੜੇ ਇਲਾਕਿਆਂ 'ਚ ਪਾਣੀ ਆਇਆ ਹੈਗਾ। ਸਵੇਰੇ ਤਿੰਨ ਤਿੰਨ ਵਜੇ ਤੁਰਾਂਗੇ। ਬਾਕੀ ਦੇਖੋ, ਰੱਖੋ ਰੱਖੋ, ਕਿੰਨੇ ਜਾਣੇ ਲੱਗਿਆ ਬੋਰੀ ਨੂੰ। ਰੱਖ ਦੋ ਰੱਖ ਦੋ। ਆਏ ਤੁਸੀਂ ਏ ਅਸੀਂ ਆ ਗਏ ਸੀ ਗੁਰਦੁਆਰਾ ਸਾਹਿਬ ਤੇ ਚਾਹ ਪੀਂਦੇ ਆ ਬਸ, ਫਿਰ ਤੁਰਦੇ ਆਂਗੇ। ਸਾਢੇ ਤਿੰਨ ਵੱਜ ਗਏ ਆ। ਮੈਂ ਵੀ ਪੀਣਾ ਚਾਹ। ਆਪਣਾ ਟਰੈਕਟਰ ਕਰਤਾ ਸਟਾਰਟ, ਨੌ ਦਸ ਬੰਦੇ ਹੋ ਗਏ।
ਜਾਊਗਾ ਬੋਲੋ, ਜਾਊ ਨਾ।
ਪਹਿਲਾਂ ਆਪਾਂ ਬਠਿੰਡੇ ਜਾਵਾਂਗੇ, ਛਪੰਜਾ ਕਿਲੋਮੀਟਰ ਰਹਿ ਗਿਆ ਉਰੋਂ ਬਠਿੰਡਾ, ਤੇ ਫਿਰ ਬਠਿੰਡੇ ਤੋਂ ਮਲੋਟ ਜਾਵਾਂਗੇ, ਫਿਰ ਉਹ ਤੋਂ ਬਾਅਦ ਦੇਖਾਂਗੇ ਬਾਕੀ। ਆ ਆ ਗਿਆ ਆਊਟਲੈਟ, ਬਰਨਾਲੇ ਦੀ ਸਭ ਤੋਂ ਮਸ਼ਹੂਰ ਜਗ੍ਹਾ, ਹੁਣ ਤਾਂ ਪੰਜਾਬ ਦੀ ਸਭ ਤੋਂ ਮਸ਼ਹੂਰ ਜਗ੍ਹਾ ਹੋ ਗਈ। ਰੌਣਕ ਬਹੁਤ ਲੱਗੀ ਹੁੰਦੀ ਹੈ ਦਿਨੇ ਇੱਥੇ। ਤਪੇ ਦੇ ਕੋਲ ਆ ਗਏ ਸੀ ਆਪਾਂ ਤੇ ਇੱਥੇ ਟਰੈਕਟਰ ਰੋਕ ਲਿਆ ਸੀਗਾ। ਆਪਣੀਆਂ ਦੋ ਟਰਾਲੀਆਂ ਪਾਈਆਂ ਹੋਈਆਂ ਨੇ ਪਿੱਛੇ ਟਰੈਕਟਰ ਦੇ, ਦੋਨੇ ਭਰੀਆਂ ਹੋਈਆਂ ਨੇਗੀਆਂ। ਆਹ ਡਬਲ ਟਾਇਰੀ ਹੈ ਤੇ ਇੱਕ ਪਿੱਛੇ ਸਿੰਗਲ ਟਾਇਰੀ ਹੈ। ਮੂਹਰੇ ਆਪਾਂ ਖਾਲਸੇ ਦਾ ਝੰਡਾ ਲਾ ਰੱਖਿਆ ਹੈਗਾ, ਆਹ ਵੇਖੋ।
ਸ਼ਸਤਰ ਕੇ ਅਧੀਨ ਹੈ ਰਾਜ। ਆ ਸਾਰੀ ਇੱਧਰ ਫੌਜੀਆਂ ਦੀ ਛਾਉਣੀ ਆ ਗਈ ਆ ਦੋਨੇ ਸਾਈਡ ਤੇ। ਵਿੱਚ ਜੰਗਲ ਵੀ ਬਹੁਤ ਜ਼ਿਆਦਾ ਹੈਗਾ। ਦਿਨ ਵੀ ਚੜ੍ਹ ਗਿਆ, ਛੇ ਵੱਜ ਗਿਆ ਤੇ ਆਪਾਂ ਬਠਿੰਡਾ ਤਾਂ ਲੰਘ ਆਏ। ਭਾਈ ਕਨ੍ਹਈਆ ਚੌਂਕ ਆ ਗਿਆ। ਇੱਧਰ ਝੀਲਾਂ ਆ ਗਈਆਂ, ਆਹ ਦੇਖੋ ਝੀਲ ਆ ਗਈ। ਥਰਮਲ ਪਲਾਂਟ ਆ ਗਏ, ਥਰਮਲ ਬਠਿੰਡੇ ਦੇ ਪੂਰੇ ਮਸ਼ਹੂਰ ਨੇ। ਝੀਲ ਵੀ ਖਾਸੀ ਵੱਡੀ ਹੈ ਇਹ। ਆ ਇੱਧਰ ਵੀ ਆ ਗਈ। ਆ ਗਲਤ ਸਾਈਡ ਮੁੜਿਆ ਸੀ ਹੁਣ ਅਸੀਂ। ਆ ਆ ਗਏ ਥਰਮਲ ਬਠਿੰਡੇ ਦੇ, ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਨਾਲ ਹੀ ਝੀਲ ਆ ਗਈ। ਉਚਾਈ ਕਿੰਨੀ ਜ਼ਿਆਦਾ ਇਹਨਾਂ ਦੀ।
ਆਹੋ ਫੇਰ ਹੁਣ ਚਾਰ ਵਜੇ ਆਇਆ ਤੁਰਿਆ ਗਿਆ ਅੱਗੇ ਜੀ।
ਆਹ ਵੇਖੋ, ਨੇੜਿਓਂ ਵੇਖੋ ਕਿੱਡੇ ਜ਼ਿਆਦਾ ਵੱਡੇ ਲੱਗਦੇ ਨੇ, ਕਿੰਨੀ ਜ਼ਿਆਦਾ ਉਚਾਈ ਹੈ, ਇੱਥੋਂ ਪਤਾ ਲੱਗਦਾ। ਅੱਗੇ ਤਾਂ ਦੂਰੋਂ ਹੀ ਦੇਖੇ ਸੀਗੇ, ਅੱਜ ਪਹਿਲੀ ਵਾਰ ਲਵੋਂ ਦੇਖੇ ਹੈਗੇ। ਕਿਸ਼ਤੀ ਵਾਲਾ ਇੱਧਰ ਰਹਿ ਗਿਆ ਸਿਸਟਮ, ਕਿਸ਼ਤੀਆਂ ਕੁਸ਼ਤੀਆਂ ਦੇ ਉੱਧਰ। ਕਾਫੀ ਜ਼ਿਆਦਾ ਵੱਡਾ ਹੈਗਾ ਥਰਮਲ। ਆਹ ਦੇਖੋ, ਦੇਖੋ ਹਵੇਲੀ ਜੀ ਕਿੰਨੀ ਘੈਂਟ ਆ। ਇਹ ਪਤਾ ਨਹੀਂ ਕਿਵੇਂ ਕਿਲਾ ਆ, ਇਹ ਬਠਿੰਡੇ ਦਾ ਲਾਲ ਕਿਲਾ ਆ ਗਿਆ। ਪੌਣੇ ਗਿਆਰਾਂ ਦਾ ਟਾਈਮ ਹੋ ਗਿਆ ਤੇ ਆਪਾਂ ਫਾਜ਼ਿਲਕਾ ਪਹੁੰਚ ਗਏ। ਤੇ ਰਾਹ 'ਚ ਆਪਾਂ ਰੁਕ ਵੀ ਗਏ ਸੀਗੇ, ਤਾਂ ਕਰਕੇ ਟਾਈਮ ਜ਼ਿਆਦਾ ਲੱਗ ਗਿਆ।
ਸਿੱਧਾ ਹੀ ਆ। ਆਹ ਪੁਲਿਸ ਆਪਣੇ ਮੁੜੇ ਸੀ।
ਆ ਪੁੱਛ ਲਾ ਭਾਈ ਨੂੰ, ਪੁੱਛ ਲਓ ਮਾੜਾ ਜਿਹਾ, ਉਹ ਪੁੱਛ ਲਓ ਮਾੜਾ ਲੱਗੇ। ਆ ਇੱਧਰ ਸਾਰੇ ਬਾਣ ਬੂਣ ਨੀਵੇਂ ਆ ਗਏ, ਬਾਹਲੇ ਨੀਵੇਂ ਨੇਗੇ ਥੱਲੇ, ਜਗ੍ਹਾ ਸਾਰੀ ਨੀਵੀਂ ਆ ਗਈ। ਇੱਥੋਂ ਆਇਆ ਇੱਥੋਂ ਮਿੱਟੀ ਮੁੱਟੀ ਇੱਥੋਂ ਹੀ ਚੱਕਦੇ ਨੇਗੇ ਸਾਰੀ ਮਿੱਟੀ ਮੁੱਟੀ ਜਿਹੜੀ ਕੱਢਦੇ ਨੇਗੇ, ਤਾਂ ਕਰਕੇ ਇੰਨੇ ਇੰਨੇ ਨੀਵੇਂ ਹੋ ਗਏ ਬਾਣ। ਇੱਧਰ ਲੰਗਰ ਵੀ ਆਉਣ ਲੱਗ ਗਏ। ਆਹ ਦੇਖੋ ਅੰਦਰ ਪ੍ਰਕਾਸ਼ ਕਰਾਇਆ ਹੋਇਆ ਮਹਾਰਾਜ ਦਾ, ਤੇ ਇੱਧਰ ਲੰਗਰ ਛਕਾਈ ਜਾਂਦੇ ਨੇ। ਕਾਮ ਵਾਲੀ ਪਿੰਡ ਆ ਗਏ ਅਸੀਂ।
ਇੱਥੇ ਕੰਮ ਵਾਲੀ ਪੰਚਾਇਤ ਹੋਣੀ ਗਈ।
ਇਹ ਆ ਗਿਆ ਕਾਮ ਵਾਲੀ ਪਿੰਡ। ਆਹ ਪ੍ਰਾਇਮਰੀ ਸਕੂਲ ਆ ਗਿਆ ਕਾਮ ਵਾਲੀ ਦਾ। ਆਹ ਵੇਖੋ ਬਹੁਤ ਸੋਹਣਾ ਸਕੂਲ, ਗੇਟ ਬਹੁਤ ਸੋਹਣਾ ਬਣਾਇਆ ਹੋਇਆ। ਇੱਥੇ ਥੋੜੇ ਜਿਹੇ ਘਰ ਪੁਰਾਣੇ ਤਰ੍ਹਾਂ ਦੇ ਨੇ, ਪਿੰਡ ਪੁਰਾਣੇ ਤਰ੍ਹਾਂ ਦੇ ਨੇ, ਘਰ ਪੁਰਾਣੇ ਤਰ੍ਹਾਂ ਦੇ ਨੇ। ਆ ਗੋਹਾ ਗੋਹਾ ਪਾਥੀਆਂ ਪੁੱਥੀਆਂ ਰਿੱਕ ਦੇ ਪੱਥੀਆਂ ਹੋਈਆਂ ਨੇਗੀਆਂ। ਆਹ ਮਿੱਟੀ ਦੇ ਘਰ ਆ ਗਏ, ਮਿੱਟੀ ਦੇ ਘਰ ਵੀ ਬਹੁਤ ਨੇਗੇ ਉਰੇ।
ਆਇਆ ਕੱਚਾ ਘਰ ਆ ਸਾਰੇ ਢਾਹ ਦੇ
ਆਹ ਆ ਗਿਆ ਦਰਿਆ ਅੱਗੇ। ਆਹ ਵੇਖੋ ਮੂਹਰੇ ਮਿਲਟਰੀ ਵਾਲੇ ਵੀ ਖੜੇ ਨੇਗੇ, ਰਾਹ ਬਲੌਕ ਕਰੀ ਖੜੇ ਨੇਗੇ, ਤੇ ਪਰ ਸਾਨੂੰ ਤਾਂ ਦੇ ਦੇਣਗੇ ਮੈਨੂੰ ਲੱਗਦਾ ਲੰਘਣ। ਆਹ ਰੇ ਬੰਨ ਬੰਨ ਲਾਏ ਹੋਏ ਨੇ। ਐਦੂ ਪਰਲੇ ਪਾਸੇ ਪਾਣੀ ਸੀ ਸਾਰਾ, ਐਦੂ ਪਰਲੇ ਪਾਸੇ ਸਾਰਾ ਪਾਣੀ ਪਾਣੀ ਹੋ ਗਿਆ ਸੀ ਸਾਰਾ। ਆ ਇੱਥੋਂ ਟੁੱਟ ਕੇ ਵਗ ਗਿਆ ਸੀ ਪਾਣੀ
ਦਰਿਆ ਉਹ ਪੂਰੇ ਉੱਤੇ ਦੀਨਾ ਜੋ ਕੀ ਆ
ਆਹ ਦਰਿਆ ਚੋਂ। ਉਹਦੇ ਪਹਿਲਾਂ ਤਾਂ ਜਮੀ ਨਹੀਂ ਦਿੰਦਾ ਸੀ, ਆਹ ਪੁਲ ਵੀ ਨਹੀਂ ਦਿੰਦਾ ਸੀ ਦਰਿਆ ਦਾ, ਹੁਣ ਦਿਖਣ ਲੱਗਿਆ ਹੈਗਾ। ਆਹ ਦੇਖੋ ਆਹ ਬੋਰੀਆਂ ਬੋਰੀਆਂ ਲਾਈਆਂ ਹੋਈਆਂ ਨੇ ਇੱਧਰ, ਆਹ ਇੱਧਰ ਲਾਏ ਹੋਏ ਨੇ, ਬੰਨ ਬੰਨ ਮਾਰੇ ਹੋਏ ਨੇਗੇ। ਆਹ ਵੇਖੋ ਆਹ ਤਾਂ ਉਹਦੇ ਉਰੇ ਤੱਕ ਪਾਣੀ ਸੀਗਾ, ਇੱਥੇ ਤੱਕ ਪਾਣੀ ਸੀ, ਪਰਾਂ ਪੂਰਾ ਪਾਣੀ ਪਾਣੀ ਸੀ, ਪੂਰਾ ਬੁਰਾ ਹਾਲ ਸੀਗਾ।
ਆਹ ਸਾਰਾ ਪਹਾੜ ਉਹ ਕੋਠੀਆਂ ਦੇ ਵਿੱਚ ਨੇ, ਉਹ ਉੱਥੇ ਦੀਆਂ ਚਿੱਟੀਆਂ ਜਾਂ ਵਿੱਚ ਡੁੱਬਿਆ ਜਮਾ ਓਏ। ਹਾਂ, ਆਹ ਲੋਕ ਪਤਾ ਸਾਰੇ ਕਿ ਕਿਵੇਂ ਪਾਣੀ
ਆਹ ਵੇਖੋ ਜਗ੍ਹਾ ਬਹੁਤ ਘੇਰ ਲਈ ਆ ਹਨਾ।
ਮੈਂ ਦਾਰਾ ਇੱਧਰ
ਉਹ ਤਾਂ ਇੰਨਾ, ਉਹ ਤਾਂ ਦਰਿਆ ਤਾਂ ਇੰਨਾ ਕੁ ਸੀ ਇਹ, ਬਾਕੀ ਤਾਂ ਉਹ ਕਰ ਗਿਆ।
ਦਰਿਆ ਹੀ ਸਾਰਾ ਤੂੰ ਕੀ ਕਰ ਗਿਆ?
ਆਹ ਦੇ ਉਧਰਲੀ ਸਾਈਡ, ਉਹ ਸਾਈਡ ਤੱਕ ਮਾਰ ਕਰ ਗਿਆ।
ਉਹ ਤੱਕ ਆ ਵੀਰੇ ਦਰਿਆ, ਉਹ ਤੱਕ ਹੀ ਸਾਰਾ ਆ ਪੋਲਾਂ ਦਾ ਦਰਿਆ
ਆ ਮੱਛੀ ਫੜ ਰਹੇ ਨੇ।
ਆ ਬਾਈ ਉਰੇ ਮੱਸੀ ਫੜੀ ਜਾਂਦਾ, ਉਹ ਦੇਖੋ ਮੱਸੀ ਫੜੀ ਜਾਂਦਾ ਉਹ।
ਜੋ ਤੁਸੀਂ ਦੇਖ ਸਕਦੇ ਹੋ ਸਾਰੇ ਆਹ ਕਿਸ਼ਤੀਆਂ
ਉਹਦੇ ਤਾਂ ਕਿਸ਼ਤੀਆਂ ਕੁਸ਼ਤੀਆਂ ਬਹੁਤ ਸੀ ਉਰੇ।
ਕਿਆ ਪੁਲ ਨਾ ਲੈ ਜੀ।
ਆ ਪੁਲ ਦੇ ਉੱਤੋਂ ਨਹੀਂ ਗਏ।
ਹੋਰ ਪੁਲ ਉੱਤੇ ਬਾਈ ਪੁਲ ਆ ਉੱਤੇ ਸਾਡੇ ਜਿਹਾ ਜਿੰਨਾ ਜੀ ਗੱਲਾਂ ਯਾਰ।
ਆ ਇੱਥੇ ਤਾਂ ਪਾਣੀ ਪਾਣੀ ਸੀ ਆ ਬਾਣਾ ਚ।
ਆ ਸਾਡੇ ਜਿੰਨਾ ਜੀ ਗੱਲਾਂ ਪੁਲ ਜਿਹੜਾ ਅਰੇ ਆ ਬਾਣਾ ਸਾਰਾ ਹੀ ਗਿਆ।
ਉਹ ਖੜਾ ਮੂਹਰੇ ਖੜਾ ਵਾਲੀ ਆ ਆ ਪਾਣੀ ਖੜਾ ਯਾਰ ਉਹਦੇ।
ਹਾਂ,
ਖੜਾ ਯਾਰ ਪਾਣੀ ਦਾ
ਉਹ ਸਾਡੀ ਜੇ ਮੈਂ ਉਹ ਕਿੱਥੇ ਲੱਗੇ ਲਾ ਬੰਦੇ ਬਾਈ ਪਰੇ
ਆਹ ਵੇਖੋ, ਆਹ ਬਾਣਾ ਦਾ ਕੀ ਹਾਲ ਕੀਤਾ ਹੈਗਾ।
ਹੈਗਾ ਤਾਂ ਇਹਨੇ ਨੀਵੇਂ ਦੇਖ ਲੈ ਯਾਰ ਹਨਾ, ਲੱਗਦਾ ਉਹੀ ਏਰੀਆ ਗਾ, ਲੱਗਦਾ ਉਹੀ ਏਰੀਆ। ਮੈਂ ਕਿਹਾ ਕੀ ਹਾ ਕੀ ਹਾਲ ਸੀਗਾ ਉਹਦੇ।
ਉਹ ਇੱਥੇ ਹੁੰਦੇ ਇੱਧਰ ਹੁਣ ਦੱਸਦੇ ਸੀਗੇ। ਅੱਜ ਕਿਸ ਤੇ ਤੁਰਦੇ ਸੀ
ਬਹੁਤ ਜ਼ਿਆਦਾ ਨੁਕਸਾਨ ਹੋਇਆ ਨਾ ਲੋਕਾਂ ਦਾ। ਆਹ ਇੱਧਰ ਵੀ ਕਿੰਨਾ ਜ਼ਿਆਦਾ ਨੁਕਸਾਨ ਹੋਇਆ। ਆਹ ਦੇਖੋ, ਆਹ ਕਿਸੇ ਦਾ ਘਰ ਕਿਵੇਂ ਢਾਹਿਆ ਹੈਗਾ ਪਾਣੀ ਨੇ। ਵਿਚਾਰਿਆਂ ਨੇ ਐਂ ਬੰਨ ਰੱਖਿਆ ਨੇ ਮੱਝਾਂ,
ਪਾਣੀ ਹਜੇ ਵੀ ਇੱਥੇ ਖੜਾ ਹੈਗਾ, ਤੁਸੀਂ ਦੇਖ ਸਕਦੇ ਹੋ
ਆਪਦਾ ਜਗਾੜੂ ਜਿਹਾ ਕੰਮ ਕਰਕੇ ਬੰਨ ਰੱਖਿਆ ਨੇ।
ਮੈਂ ਤਾਂ ਯਾਰ ਪਰ ਇੱਧਰ
ਸਾਰੇ ਪਾਸੇ ਰੇਤ ਹੀ ਰੇਤ ਆ ਗਈ, ਇੱਥੇ ਕੁਛ ਨਹੀਂ ਦਿਖਦਾ।
ਕੀ ਕਰਨਾ ਨਾ ਲੋਕ,
ਉਮੀ ਸਾਈਡ ਤੇ ਖੜਾ ਕਰ ਰਹੇ ਨੇ।
ਜੋ ਮਾਲਕ ਨੂੰ ਮਨਜ਼ੂਰ। ਆ ਇੱਧਰ ਦੇਖੋ ਫਸਲਾਂ ਦਾ ਕਿੰਨਾ ਨੁਕਸਾਨ ਹੋਇਆ।
ਓਏ ਗਰੀਬਣੀ ਦੇ ਦੇ ਫੱਟਾ ਓਏ ਓਏ
ਓਏ ਆ ਵਿੱਚ ਵਿੱਚ ਤਾਂ ਇੰਨੇ ਦਿਨ ਹੋ ਗਏ, ਹਜੇ ਤੱਕ ਵੀ ਪਾਣੀ ਖੜਾ ਹੈਗਾ। ਆਹ ਦੇਖੋ, ਆਹ ਦੇਖੋ, ਆਹ ਇੱਧਰ ਦੇਖੋ ਕਿੰਨਾ ਖੜਾ ਹੈਗਾ, ਬਹੁਤ ਜ਼ਿਆਦਾ ਖੜਾ ਇੱਧਰ ਤਾਂ।
ਵਾਹ ਬਹੁਤ ਬੜਾ ਹੋਇਆ। ਆ ਵੱਡੀ ਬਹੁ ਹੈ ਓਏ।
ਆਪਾਂ ਬਿਲਕੁਲ ਬਾਰਡਰ ਦੇ ਨਾਲ ਜਾਵਾਂਗੇ, ਜਿੱਥੇ ਜਮਾਂ ਬਿਲਕੁਲ ਬਾਰਡਰ ਹੈਗਾ, ਤੁਹਾਨੂੰ ਬਾਰਡਰ ਵਿਖਾਵਾਂਗੇ ਤੇ ਬਲੌਗ ਨਾਲ ਬਣੇ ਰਹੋ।
ਆ ਦੇਖੀ ਉਹ ਬੰਦੇ ਕਿੱਥੇ ਪਾਣੀ ਸੀ। ਆ ਜਾ ਆ ਮੋਟਰਾਂ ਦੀ ਨਹੀਂ ਸੀਗਾ, ਦੇਖ ਲੈ ਕਿਵੇਂ ਸਿੱਕੇ ਉਹ ਟ੍ਰਾਂਸਫਾਰਮਰ ਅੱਗ ਲਾ ਕੇ ਖੰਭਾ ਆਇਆ, ਉਹ ਟ੍ਰਾਂਸਫਾਰਮਰ ਡੁੱਬਿਆ ਨਹੀਂ ਸੀ ਯਾਰ, ਬਾਕੀ ਸਾਰਾ ਪਾਣੀ ਚੜਿਆ ਸੀ, ਦੇਖ ਲੈ ਕਿਵੇਂ।
ਆਹ ਦੇਖੋ, ਆਹ ਸਾਰੀ ਫਸਲ ਬਰਬਾਦ ਹੋਈ ਪਈ ਹੈ।
ਆ ਚੱਲਿਆ ਵਾਧੂ ਆ ਜਗ੍ਹਾ। ਆਉਣ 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 ਸਰਾਜ ਆਉਣ ਦੇ, ਆਉਣ ਸੀਸਾ ਮੋੜ ਲੈ,
ਇੱਕ ਇਹ ਥੋੜਾ ਜਿਹਾ ਰਾਹ ਵੀ ਤੰਗ ਜਾਏਗਾ,
ਤੂੰ ਗੱਡੀ ਦਾ ਸੀਸਾ ਮੋੜ ਲੈ। ਆਉਣ ਆਉਣ ਆਉਣ
ਇਹ ਉਹ ਪਿੰਡਾਂ ਚ ਜਾਂਦਾ ਰਾਹ ਜਿਹੜੇ ਬਾਰਡਰ ਨਾਲ ਲੱਗਦੇ ਨੇ। ਟਰੱਕ ਆਉਂਦਾ ਮੂਹਰੇ ਫੌਜੀਆਂ ਦਾ, ਫੌਜ ਕਿਉਂਕਿ ਇੱਥੇ ਮਿਲਟਰੀ ਲੱਗੀ ਹੋਈ ਹੈ ਨਾ ਬਾਰਡਰ ਏਰੀਆ ਕਰਕੇ ਜ਼ਿਆਦਾ।
ਗੱਲ ਆ ਕਰੇ ਨਹੀਂ
ਬਾਲੇ ਵੱਡਾ ਜਾਮ ਲੱਗ ਗਿਆ, ਰਸਤਾ ਥੋੜਾ ਜਿਹਾ ਤੰਗ ਹੈਗਾ ਤਾਂ ਕਰਕੇ ਜਾਮ ਬਾਹਲਾ ਵੱਡਾ ਲੱਗ ਗਿਆ। ਬਾਕੀ ਆਹ ਫੌਜੀਆਂ ਟੈਂਕ ਟੁੰਕ ਆਉਂਦੇ ਨੇਗੇ। ਪਹਿਲਾਂ ਵੀ ਟਰੈਕਟਰ ਮਸਾਂ ਕੱਢ ਕੇ ਲੈ ਕੇ ਆਇਆ ਟਰੈਕਟਰ ਟਰਾਲੀ। ਆਹ ਵੇਖੋ ਕਿਵੇਂ ਟੋਏ ਪਾਏ ਨੇ। ਉਹ ਵਿੱਚ ਕਿਸ਼ਤੀ ਵੀ ਖੜੀ ਹੈਗੀ, ਆਹ ਖੜੀ ਹੈ ਕਿਸ਼ਤੀ। ਉਹ ਕਿਸੇ ਦਾ ਘਰ ਕਮਰਾ ਕਮਰਾ ਢਹਿ ਗਿਆ ਥੱਲੇ।
ਆ ਬਾਕੀ
ਆਹ ਸਾਈਡ ਨਾ ਦਬ ਜੇ, ਉਹ ਇੱਧਰਲੀ ਸਾਈਡ ਨਾ ਰੱਖੋ ਇਹਨਾਂ ਨੂੰ ਕਿ ਦਬ ਨਾ ਜਾਵੇ।
ਨਹੀਂ ਦੱਸ ਆ ਕਰ ਲਗਾ ਓਏ।
ਆ ਰਾਹ ਵੀ ਬਹੁਤ ਜ਼ਿਆਦਾ ਤੰਗ ਹੈਗਾ, ਡਰ ਲੱਗਦਾ ਵੀ ਰਾਹ ਨਾ ਦਬ ਜੇ।
ਉਹ ਪਹਿਲੇ ਗੱਟੇ ਭਰੇ ਬੰਨ ਲਾਉਣ ਨੂੰ।
ਆ ਇੱਧਰ ਬੰਨ ਲਾਇਆ ਹੋਇਆ ਹੈਗਾ, ਆ ਗੱਟੇ ਗੁੱਟੇ ਭਰ ਕੇ ਬੰਨ ਲਾਇਆ ਹੋਇਆ। ਆ ਹੁਣ ਵੇਖੋ ਇੱਧਰ, ਆਹ ਉੱਧਰ ਦੇਖੋ, ਆਹ ਬਾਣ ਬੂਣ ਸਾਰੇ ਫੁੱਲ ਪਾਣੀ ਸੀਗਾ।
ਹੋਰ ਜਿਹੜਾ ਉਹ ਟ੍ਰਾਂਸਫਰ ਤੱਕ ਬਾਈ ਉੱਤੇ ਬੰਦੇ ਸੁਧਾਰ ਦੇ।
ਹੁਣ ਸਰਕਾਰ ਨੇ ਇਹ ਕਰਤਾ ਸੀਗਾ ਵੀ ਜਿਹੜੇ ਵੀ ਤੁਹਾਡੇ ਖੇਤ ਖੇਤ 'ਚ ਰੇਤ ਹੋਊਗੀ, ਵੀ ਜਿੱਥੇ ਜਿੱਥੇ ਪਾਣੀ ਆਇਆ ਵੀ ਤੁਸੀਂ ਆਪ ਵੇਚ ਸਕਦੇ ਹੋ। ਆਹ ਬੰਨ ਲਾਈ ਜਾਂਦੇ ਨੇ ਮਿੱਟੀ ਲਿਆ ਕੇ, ਇੱਧਰ ਪਾਣੀ ਨਿਕਲ ਹੀ ਜਾਂਦਾ ਹੈਗਾ।
ਉਹ ਨੀ ਨਹੀਂ ਵਧੀਆ ਉਹ ਇੱਧਰ ਨਹੀਂ ਕੱਢਣਾ ਦੇਖੇ ਜੀ ਵੀ ਦੇਖੀ ਯਾਰ।
ਆਹ ਕਿੰਨੇ ਟਰੈਕਟਰ ਟਰੂਟਰ ਖੜੇ ਨੇ। ਆ ਇਹ ਆ ਗਿਆ ਪਿੰਡ ਰੇਤੇ ਵਾਲੀ, ਰੇਤੇ ਵਾਲੀ ਮੈਨੂੰ ਲੱਗਦਾ ਤਾਂ ਹੀ ਰੱਖਿਆ ਹੋਇਆ ਨਾ ਰੇਤੇ ਵਾਲੀ, ਇੱਥੇ ਰੇਤਾ ਜ਼ਿਆਦਾ ਹੈਗਾ।
ਰੌਲਾ ਪਾਈ ਗਏ ਹੋਰ।
ਆਹ ਵੇਖੋ, ਉਹ ਜਿਹੜੀ ਸਾਹਮਣੇ ਤਾਰ ਦਿਖਾਈ ਦਿੰਦੀ ਹੈ, ਬਾਰਡਰ ਆ ਗਿਆ, ਪਰਲੇ ਪਾਸੇ ਪਾਕਿਸਤਾਨ ਹੈਗਾ। ਦੇਖਦੇ ਆਪਾਂ ਉਹਦੇ ਕੋਲ ਜਾਵਾਂਗੇ ਉਧਰ ਦੀ,
ਆ ਘਰ ਜਮਾ ਬਾਰਡਰ ਦੇ ਬੈਠੇ ਦੇਖ।
ਜਮਾਂ ਬਾਰਡਰ ਤੇ ਆ ਗਏ ਸਾਰੇ ਘਰਾਂ।
ਦੀ ਗੱਲਾਂ ਕਰ
ਇਹਨਾਂ ਨੂੰ ਲੋਟ ਆਉ, ਗੱਲਾਂ ਗੁੱਲਾਂ ਬਾਤਾਂ ਕਰ ਲੈਂਦੇ ਹੋਣਗੇ ਪਾਕਿਸਤਾਨ ਵਾਲਿਆਂ ਨਾਲ। ਆਹ ਆ ਗਈ ਤਾਰ, ਆਹ ਵੇਖੋ ਪਰਲੇ ਪਾਸੇ ਪਾਕਿਸਤਾਨ ਆ ਗਿਆ। ਇੱਕ ਤਾਂ ਡਾਣੀਆਂ ਡੂਣੀਆਂ ਬਾਹਲੀਆਂ ਵੱਜਦੀਆਂ ਨੇ, ਬਿਲਕੁਲ ਬਾਰਡਰ ਤੇ ਆਏ ਪਿੰਡ। ਢਾਣੀਆਂ ਨੇ, ਪਿੰਡ ਨਹੀਂ ਕਹਿ ਸਕਦੇ ਆਪਾਂ, ਥੋੜੇ ਥੋੜੇ ਘਰ ਨੇ, ਢਾਣੀਆਂ ਨੇਗੀਆਂ। ਆਹ ਵੇਖੋ, ਆਹ ਆ ਗਿਆ ਬਾਣ ਦੇ ਨਾਲ।
ਇਹ ਅੱਗੇ ਉਹਦੇ ਸਭ ਫੌਜੀ ਨੇ ਇੱਥੇ।
ਇਹ ਹੈਗਾ ਪਿੰਡ ਗਲਾਬੇ ਵਾਲਾ, ਗਲਾਬੇ ਵਾਲੀ ਭੈਣੀ। ਆਹ ਵੇਖੋ, ਤੇ ਬਿਲਕੁਲ ਬਾਰਡਰ ਤੇ ਆਏ ਪਿੰਡ।
ਗੁਲਾਬ ਹੋਣੀ ਕਿੱਧਰ ਭੱਗੇ? ਗੁਲਾਬ ਹੋਣੀ ਕਿੱਧਰ ਗਏ ਨੇ?
ਆਹ ਸੀ ਤਾਰ ਨਾਲ ਹੀ ਆ ਗਲਾਬੇ ਵਾਲੀ ਭੈਣੀ ਦਾ ਸਕੂਲ। ਲਓ ਭਈ ਹੱਦ ਤੱਕ ਆ ਗਏ ਸੀ ਤੇ ਇੱਥੋਂ ਮੁੜ ਗਏ ਆਪਾਂ। ਤੇ ਹੁਣ ਜਿਹੜੇ ਜਿਹੜੇ ਵੀ ਲੋੜਵੰਦ ਹੋਣਗੇ ਉਹਨਾਂ ਨੂੰ ਆਪਾਂ ਖਾਲ ਫੀਡ ਦੇਈ ਜਾਵਾਂਗੇ। ਆ ਦੇਣ ਲੱਗ ਗਿਆ ਆਪਾਂ ਫੀਡ ਹੁਣ, ਜਿਹਨੂੰ ਜਿਹਨੂੰ ਜ਼ਰੂਰਤ ਹੈਗੀ ਤੇ ਜਿੰਨੀ ਕੁ ਜ਼ਰੂਰਤ ਹੈ ਉਸ ਹਿਸਾਬ ਨਾਲ ਦੇ ਰਹੇ ਆ, ਤਾਂ ਜੋ ਸਾਰਿਆਂ ਨੂੰ ਆ ਜੇ। ਨਹੀਂ ਤਾਂ ਇਹ ਨਾ ਹੋਵੇ ਵੀ ਵਿੱਚ ਬੰਦੇ ਰਹਿ ਨਾ ਜਾਣ। ਉਹ ਤਾਂ ਪਿੰਡ ਦੇ ਆਈ ਜਾਂਦੇ ਨੇ ਇੱਧਰ ਬਹੁਤ ਬਹੁਤ ਲੋਕ, ਆਪਾਂ ਨੂੰ ਐਂ ਬਸ ਵੀ ਰਹਿ ਨਾ ਜਾਣ।
ਆ ਬੋਰੀਆਂ ਖੋਲ ਲਈਆਂ ਸੀ ਆਪਾਂ ਨੇ, ਥੱਲੇ ਖੋਲ ਲਈਆਂ ਬੋਰੀਆਂ।
ਉਹਨੂੰ ਮਿਲ ਚੁੱਕੀ ਹੈ, ਉਹਨੂੰ ਮਿਲ ਚੁੱਕੀ ਹੈ।
ਹੁਣ ਜਿਹੜੇ ਜਿਹੜੇ ਲੋੜਵੰਦ ਨੇ ਉਹਨਾਂ ਦੇ ਨਾਂ ਲਿਖੇ ਹੋਏ ਨੇਗੇ, ਲਿਸਟ ਬਣਾਈ ਹੋਈ ਹੈ ਇਹਨਾਂ ਦੇ ਕੋਲ, ਸਰਪੰਚ ਕੋਲ ਲਿਸਟ ਬਣਾਈ ਹੋਈ ਹੈਗੀ, ਉਹਨਾਂ ਨੂੰ ਦੇਈ ਜਾਂਦੇ ਬਸ। ਜਿਵੇਂ ਪਸ਼ੂ ਨੇ, ਜਿੰਨੇ ਜਿੰਨੇ ਪਸ਼ੂ ਨੇ ਉਸ ਹਿਸਾਬ ਨਾਲ ਬਾਲਟੀਆਂ ਭਰ ਭਰ ਦੇਈ ਜਾਂਦੇ ਆ।
ਜਸਵੰਤ ਸਿੰਘ ਪੁੱਤਰ ਰਾਮ ਸਿੰਘ।
ਆ ਬਾਈ ਹੋਰ ਪਿੱਛੇ ਹੋ ਜਾ, ਥੋੜੀ ਥੋੜੀ ਪਿੱਛੇ ਹੋਰ ਹੋ ਜਾਓ।
ਜੋਗਿੰਦਰ ਸਿੰਘ ਪੁੱਤਰ ਕਸ਼ਮੀਰ ਸਿੰਘ ਬਲਵੀਰ ਸਿੰਘ।
ਬਸ ਇਹਨਾਂ ਦੇ ਜਿਵੇਂ ਹੁਣ ਬਾਈ ਦੇ ਛੇ ਪਸ਼ੂ ਨੇ ਤੇ ਉਹਨੂੰ ਛੇ ਬਾਲਟੀਆਂ ਭਰ ਕੇ ਪਾਤੀਆਂ, ਉਸ ਹਿਸਾਬ ਨਾਲ ਪਾਈ ਜਾਂਦੇ ਆ।
ਪਿੱਪਲ ਪਿੱਪਲ ਪ੍ਰੀਤਮ ਸਿੰਘ ਗੁਰਦਿਆਲ ਸਿੰਘ।
ਆ ਉੱਪਰ ਬਾਈ ਨਾਂ ਬੋਲੀ ਜਾਂਦਾ, ਇਹਨਾਂ ਕੋਲ ਲਿਸਟ ਹੈਗੀ ਹੈਗੀ ਫੋਨ 'ਚ
ਪ੍ਰੀਤਮ ਸਿੰਘ ਵੀਰ ਸਿੰਘ ਠਾਕੁਰ ਠਾਕਰ ਸਿੰਘ ਗੁਰਮੀਤ ਸਿੰਘ ਮੱਖਣ ਸਿੰਘ ਸੁਮਿਤਰਾ ਬਾਈ ਪਾਰੋ ਬਾਈ।
ਜਿੰਨਾ ਜਿੰਨਾ ਦੇ ਪਸ਼ੂ ਨੇਗੇ।
ਹੁਣੇ ਆ ਜਾਂਦੀ। ਗਗਨ ਸਿੰਘ ਜਾਗਰ ਸਿੰਘ ਜਸਵੰਤ ਸਿੰਘ ਤਾਰ ਸਿੰਘ ਬਲਜੀਤ ਸਿੰਘ ਜਸਵੰਤ ਸਿੰਘ
ਇਹ ਕੋਨੀ ਅਗੇ ਅਗਾ ਚੱਲ।
ਸੱਜਣ ਸਿੰਘ ਬਾਲ ਸਿੰਘ ਰਾਮ ਸਿੰਘ ਗੱਜਣ ਸਿੰਘ।
ਆਹ ਟਰਾਲੀ ਤਾਂ ਆਪਣੀ ਲੱਗ ਗਈ ਤੇ ਮੂਰਲੀ ਟਰਾਲੀ ਰਹਿ ਗਈ। ਆਹ ਖੜੇ ਸਾਰੇ ਜਾਣੇ ਲੈਣ ਵਾਲੇ, ਫੀਡ ਲੈਣ ਵਾਲੇ।
ਚੰਨ ਸਿੰਘ ਮਿੰਦਰ ਸਿੰਘ।
ਮੁੰਡਾ ਸੀ ਤੇਰਾ, ਉਹ ਕੁੜੀ ਉਹ ਮੁੰਡੇ ਨਾਲ ਲੜਦਾ ਸੀ ਤੇਰੇ ਨਾਲ।
ਸਿੰਦੋ ਬਾਈ
ਕੁੜੀ ਤੇਰੀ ਉਹ ਨਹੀਂ ਜਾਣਦਾ, ਉਹ ਹੈਗਾ ਸੀ ਉਹ ਮੁੰਡਾ ਯਾਰ। ਗੱਟਾ ਪਤਾ ਜਾ ਕੇ ਪਤਾ ਕਰ ਤੂੰ ਵੀ ਉੱਥੇ ਜੀ, ਕੋਈ ਗੱਲ ਨਹੀਂ, ਗੱਟਾ ਰੱਖ ਦੇ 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 ਆ ਫੜਾ।
ਇਹਨੂੰ ਬਾਲਟੀ ਬਾਲਟੀ ਦੇ ਕੇ ਆਇਆ।
ਜਿਹੜੇ ਲੜਦੇ ਸੀ ਉਹ ਤਾਂ ਹੈਗੇ ਇਹ, ਜਿਹੜਾ ਕਹਿੰਦਾ ਸੀ ਕੁਝ ਨਹੀਂ ਲੈਂਦੇ,
ਵਿੱਦੋ ਬਾਈ
ਕੁਝ ਨਹੀਂ ਲੈਂਦਾ ਤੇ ਕਹੀ ਆਪਾਂ
ਵਿੱਦੋ ਬਾਈ ਮਹਿੰਦਰ
ਅੱਧੇ ਤੋਂ ਜ਼ਿਆਦਾ ਲੋਕ ਲੈ ਗਏ ਤੇ ਅੱਧੇ ਕੁ ਰਹਿ ਗਏ।
ਮਿਲਖਾ ਸਿੰਘ ਕਸ਼ਮੀਰ ਸਿੰਘ ਦੋ ਡੰਗਰ।
ਔਰ ਟਰਾਲੀ ਤਾਂ ਹੋ ਗਈ ਵਿਹਲੀ ਤੇ ਹੁਣ ਆਹ ਟਰਾਲੀ ਚੋਂ ਲਾਉਣੇ ਆਗੇ। ਜੇ ਬਚੀਆਂ ਹੋਰ ਪਿੰਡ 'ਚ ਦੇ ਜਾਂਗੇ, ਜੇ ਨਾ ਬਚੀਆਂ ਤਾਂ ਫਿਰ ਠੀਕ ਹੈਗਾ, ਫਿਰ ਇੱਥੇ ਮੁੜ ਜਾਂਗੇ ਸਿੱਧੇ।
ਹੁਣ ਕੱਢੀਆਂ ਬੋਰੀਆਂ ਉਹਨਾਂ ਨੂੰ ਕਿੰਨਾ ਟਾਈਮ ਲੱਗਦਾ
ਜੱਗੇ ਠੰਡਾ ਪਾਣੀ ਕਾਹ 'ਚ ਰੱਖਿਆ?
ਖੋਲ ਕੇ ਪਾਓ ਯਾਰ ਇਹਨਾਂ ਨੂੰ।
ਉਹ ਮੂਹਰੇ ਪਿਆ ਦੇ।
ਇਹਦੇ ਕੀ ਆ ਮੋਰੀ।
ਅੱਗੇ ਬਸ਼ਿੱਚਰ ਸਿੰਘ ਅਮੀਰ ਸਿੰਘ ਛੇ ਡੰਗਰ।
ਮਿਕਸ ਫੀਡ ਹੈਗੀ, ਵਿੱਚ ਚੂਰਾ ਵਾਲੀ ਵੀ ਆ ਜਾਂਦੀ ਹੈ, ਵਿੱਚ ਹੀ ਦੂਜੀ ਆ ਜਾਂਦੀ ਹੈ, ਵਿੱਚ ਕਈਆਂ ਦੇ ਵਿੱਚ ਪਾਊਡਰ ਜਿਹਾ ਵੀ ਹੈ, ਚਿੱਟਾ ਜਿਹਾ ਉਹ ਵਿੱਚ ਲਾਲ ਨੇ ਫਿਰ ਪਾਊਡਰ ਜਿਹਾ, ਕਈ ਪ੍ਰਕਾਰ ਦੀ ਹੈਗੀ। ਪਕੌੜਿਆਂ ਵਾਲੀ ਆ, ਵੱਡੇ ਵੱਡੇ ਪਕੌੜਿਆਂ ਵਾਲੀ। ਆਪਾਂ ਥੋੜਾ ਜਿਹਾ ਬਾਰਡਰ ਤੁਹਾਨੂੰ ਲਵੋ ਦਿਖਾਉਣੇ ਹੈਗੇ, ਲਵੋ ਦਿਖਾਉਣੇ ਥੋੜਾ ਜਿਹਾ, ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣੇ ਹੈਗੇ। ਆਹ ਵੇਖੋ, ਆਹ ਸੀ ਬਾਰਡਰ। ਇਧਰੋਂ ਕਹਿੰਦੇ ਬੀ ਸ਼ੇਪ ਬਣਦੀ ਹੈਗੀ। ਅਸੀਂ ਆਹ ਮਾਸਟਰ ਜੀ ਸੀਗੇ, ਇਹਨਾਂ ਤੋਂ ਪੁੱਛਿਆ ਸੀਗਾ, ਆਹ ਸਕੂਲ 'ਚ ਪੜ੍ਹਾਉਂਦੇ ਨੇ, ਸਰਕਾਰੀ ਸਕੂਲ ਆ ਇੱਥੇ, ਤੇ ਇਹਨਾਂ ਨੇ ਦੱਸਿਆ ਸੀਗਾ, ਕਹਿੰਦੇ ਬੀ ਸ਼ੇਪ ਬਣਦੀ ਹੈਗੀ। ਤੇ ਕਹਿੰਦੇ ਇੱਕ ਮੇਲਾ ਲੱਗਦਾ ਹੁੰਦਾ, ਉਹ ਮੇਲੇ ਵੇਲੇ ਉੱਧਰਲੇ ਲੋਕ ਵੀ ਆਉਂਦੇ ਨੇ, ਇੱਧਰਲੇ ਲੋਕ ਵੀ ਜਾਂਦੇ ਨੇ ਉੱਥੇ। ਇਹ ਆ ਇਸ ਪਿੰਡ ਦਾ ਸਰਕਾਰੀ ਸਕੂਲ, ਤੇ ਬੱਚਿਆਂ ਨੂੰ ਵੀ ਛੁੱਟੀ ਹੋ ਗਈ, ਜਾਣ ਲੱਗੇ ਬੱਚੇ। ਬੱਚੇ ਹੋ ਬਾਏ ਬਾਏ, ਸਬਸਕ੍ਰਾਈਬ ਕਰ ਦੋ। ਕਹਿ ਕਹਿ ਕੇ ਜਾ, ਕਹਿ ਕੇ ਜਾ, ਕਹਿ ਕੇ ਜਾ ਉਰੇ ਆ ਕੇ ਸਾਰੇ ਜਾਣੇ ਕਹਿ ਦੋ। ਹਾਂ ਠੀਕ ਹੈ, ਬਾਏ। ਆ ਬੱਚੇ ਬੈਠੇ ਹੈਗੇ, ਬੈਠੋ ਬੱਚੇ, ਤੁਹਾਨੂੰ ਪੜ੍ਹਾਈਏ, ਬੈਠੋ ਬੈਠੋ। ਆਹ ਦੇਖੋ ਕੀ ਹਾਲ ਹੋਇਆ ਜੀਰੀਆਂ ਦਾ, ਜਮੀ ਐ ਬਣ ਗਈਆਂ ਪੰਜ।
ਅਗਲਾ ਬੋਲੇਗਾ ਬਲਵਿੰਦਰ ਸਿੰਘ ਕਹਿ ਨੌ ਸੌ ਤਰਤਾਲੀ ਮੋਬਾਈਲ ਨੰਬਰ ਵਾਲਾ
ਲੈ ਸੁੱਡੀ ਬਣਾ ਦਿੰਦਾ।
ਮਹਿੰਦਰ ਸਿੰਘ ਉਹਦਾ ਕਿਹਾ ਹੋਇਆ ਉਹਨੂੰ
ਆਹ ਹੋਰ ਟਰਾਲੀਆਂ ਵੀ ਜਾਈ ਜਾਂਦੀਆਂ ਨੇ ਉਧਰ।
ਇੱਧਰ ਮੈਂ
ਆਹ ਦੇਖੋ ਕਿੰਨੀਆਂ ਟਰਾਲੀਆਂ ਆਉਂਦੀਆਂ ਨੇ।
ਭਾਂਦਾ ਹਾ ਓਏ
ਤੂੜੀ ਆ ਸਾਰਿਆਂ 'ਚ, ਤੂੜੀ ਆ ਨਾ ਸਾਰਿਆਂ 'ਚ।
ਤੂੜੀ ਆ ਤੂੜੀ।
ਉਹ ਫਿਰ ਇੱਧਰ ਨੂੰ ਵੀ ਟਰਾਲੀ ਇੱਧਰ ਵੀ ਲਾਈਆਂ।
ਕਿਹੜੇ ਪਿੰਡੋਂ ਆਏ ਜੀ? ਅਸੀਂ ਰਾਜੀਆ ਤੋਂ, ਰਾਜੀਆ, ਰਾਜੀਆ, ਰਾਜੀਆ। ਹਾਂਜੀ,
ਸਾਡਾ ਚਾਚਾ ਉਹ ਗੁਰ ਨੇ ਖੁਦ ਚਾਚਾ ਲਿਆ ਜੂਗਾ।
ਓਏ ਓਏ, ਹਰ ਇੱਕ ਨੂੰ ਰੋਕ ਕੇ ਖੜ ਜਾਂਦਾ ਲੱਖਾ।
ਪਿੰਡ ਪੁੱਛਦਾ।
ਆ ਸਾਡੀ ਲਿਸਟ ਬਣਾਈ ਹੋਈ ਆ, ਇਹਦੇ ਹਿਸਾਬ ਨਾਲ ਅਸੀਂ ਫੀਡ ਦਿੰਨੇ ਹੈਗੇ ਪਸ਼ੂਆਂ ਦੇ ਹਿਸਾਬ ਨਾਲ।
ਕੋਈ ਗੱਲ ਨਹੀਂ, ਮੈਨੂੰ ਪਤਾ ਰਾਮ
ਬਾਈ ਜਸਵਿੰਦਰ ਸਿੰਘ ਆਇਓ।
ਜਿੰਨੇ ਪਸ਼ੂ ਉਹਨੀਆਂ ਉਹਨੀਆਂ ਬਾਲਟੀ ਪਾ ਦਿੰਦੇ ਆ।
ਛੇ ਪ- ਛੇ ਪਸ਼ੂ, ਛੇ ਪਸ਼ੂ।
ਤਿੰਨ ਬਾਲਟੀਆਂ ਪਾ ਦਿਓ। ਇਹ ਬਾਲਟੀ ਵੱਡੀ ਆ।
ਹੂੰ, ਇਹ ਬਾਲਟੀ ਵੱਡੀ।
ਕੋਈ ਗੱਲ ਨਹੀਂ, ਕੋਈ ਗੱਲ ਇੱਥੇ ਖੜ ਕੇ ਲਾਈਨ ਤੇ।
ਬਸ ਲਿਸਟ 'ਚ ਨਾ ਜਿਵੇਂ ਤੁਹਾਡਾ ਉਸੇ ਹਿਸਾਬ ਨਾਲ ਹੀ ਦੇ ਦਾਂਗੇ ਜੀ।
ਕੋਈ ਗੱਲ ਨਹੀਂ, ਮੈਂ ਫੇਰ
ਗੁਰਮੇਲ ਸਿੰਘ ਬਾਈ,
ਠੀਕ ਹੈ, ਚੰਗਾ। ਲੈ ਓਏ ਪਾਣੀ ਪੀ ਲੋ।
ਗੁਰਮੇਲ ਸਿੰਘ ਛੇ, ਚਾਰ, ਚਾਰ ਪਸ਼ੂ, ਚਾਰ ਪਸ਼ੂ ਲਿਖਿਆ ਜੀ ਗੁਰਮੇਲ ਸਿੰਘ ਚਾਰ। ਅੱਛਾ ਅੱਛਾ ਅੱਛਾ, ਨਹੀਂ ਚਾਹ ਬਸ ਬਾਹਲੀ ਪੀ ਲਈ ਜੀ।
ਬਸ ਚਾਹ ਦਾ ਬਸ, ਧੰਨਵਾਦ। ਚਾਹ ਫਿਰ ਤੇ ਆ ਬਣ ਜੂ।
ਉਧਰ ਤਾਂ ਆਪਾਂ ਵੰਡੇ ਆਏ ਸੀਗੇ ਤੇ ਆਹ ਇੱਕ ਹੋਰ ਪਿੰਡ ਸੀਗਾ, ਮੁੜਦੇ ਹੋਏ ਹੁਣ ਇੱਧਰ ਵੀ ਵੰਡੀ ਜਾਂਦੇ ਸੀਗੇ। ਆ ਆ ਗਏ ਸਾਰੇ ਜਣੇ ਤੇ ਇਹਨਾਂ ਨੂੰ ਤਾਂ ਟਰਾਲੀ 'ਚ ਹੀ ਪਾ ਪਾ ਦੇ ਦਾਂਗੇ ਹੁਣ। ਰਹਿ ਗਏ ਹੋਣਗੇ ਆਪਣੇ ਕੋਲ ਸੱਠ ਕੁ ਗੱਟੇ।
ਓਏ ਇਹਨੇ ਗੱਟਾ ਖੋਲਦੀ ਬਸ ਯਾਰ। ਆਹ ਲੱਗਿਆ ਤੂੰ।
ਹੂੰ,
ਸਤਿਕਾਰਯੋਗ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਆਏ ਹਾਂ ਪਿੰਡ ਰਾਜੀਆ ਤੋਂ ਅੱਜ ਫੀਡ ਦੀ ਸੇਵਾ ਲੈ ਕੇ। ਇਹ ਆ, ਕਿਹੜੀ ਢਾਣੀ ਵੱਜਦਾ ਜੀ? ਸੈਦਾ ਸਿੰਘ ਵਾਲੀ ਹੈ ਜੀ?
ਚਾਰ ਨੂੰ ਕਹੇ, ਚਾਰ ਨੂੰ ਕਹੇ।
ਸੱਦਾ ਸਿੰਘ, ਸੱਦਾ ਸਿੰਘ ਢਾਣੀ ਹੈ, ਚਾਰ ਨੰਬਰ ਵਾਰਡ, ਗਿੱਟੀ ਨੰਬਰ ਗਿੱਟੀ ਨੰਬਰ ਵਨ ਜੀ, ਗਿੱਟੀ ਨੰਬਰ ਵਨ,
ਕੋਈ ਗੱਲ ਨਹੀਂ ਯਾਰ, ਰਸਤਾ ਓਏ ਹੁਣ ਯਾਰ ਸਾਰੀ ਬਾਤ ਘਟੋ ਅੱਧੀ ਕਰਨੀ ਆ। ਚੱਲ ਪਾ ਦੇ ਰੱਖੇ।
ਚਾਰ ਨੰਬਰ ਵਾਰਡ। ਸੋ ਫਾਜ਼ਿਲਕਾ ਮਤਲਬ ਫੀਡ ਅਸੀਂ ਜੋ ਵੀ ਆਪਾਂ ਤੋਂ ਪਿੰਡ ਤੋਂ ਇਕੱਠਾ ਕਰਿਆ ਸੀਗਾ, ਉਹ ਸੇਵਾ ਆਪਾਂ ਲੈ ਕੇ ਪਹੁੰਚੇ ਹਾਂ।
ਫੇਰ ਖੜਾ ਨਹੀਂ ਯਾਰ।
ਬਾਕੀ ਤੁਸੀਂ ਦੇਖ ਹੀ ਸਕਦੇ ਹੋ ਜੋ ਵੀ ਹੈ ਨਾ, ਤੇ ਸਾਰਾ ਮਤਲਬ ਆਪਾਂ ਪਿੰਡ ਦੇ ਲੋਕਾਂ ਦੇ ਵਿੱਚ ਹੀ ਵੰਡ ਰਹੇ ਹਾਂ,
ਲੈ ਬਾਈ ਬਾਜ ਸਿੰਘ ਆ ਜਾ। ਤਿੰਨ, ਤਿੰਨ ਪਸ਼ੂ,
ਦੋ ਮਾਰ ਭਰ ਕੇ ਦੇਖੀ।
ਠੀਕ ਹੈ ਨਾ। ਸਾਡਾ ਮਤਲਬ ਮੈਸੇਜ ਇਹ ਹੈਗਾ ਕਿ ਸਾਡੇ ਕਿਸੇ ਵੀ ਭਰਾ ਦੇ ਮਨ ਦੇ ਵਿੱਚ ਇਹ ਨਾ ਜਾਵੇ ਕਿ ਵੀ ਪਤਾ ਨਹੀਂ ਸਾਡੇ ਕੋਈ ਜਿਹੜਾ ਵੀ ਆਪਾਂ ਕੋਈ ਰੁਪਈਆ ਇਕੱਠਾ ਕਰਿਆ ਉਹਦੀ ਕੋਈ
ਥੱਲੇ ਰੱਖ ਲੈ ਇੱਥੇ ਕੇ ਫੁੱਕ ਦੇ ਧਰ ਲੈ।
ਹਾਂ ਹਾਂ ਵੀ ਦੁਰਵਰਤ, ਹਾਂ
ਦੁਰਵਰਤੋਂ ਨਾ ਕੀਤੀ ਜਾਵੇ, ਹੈ ਨਾ। ਸੋ ਤੁਹਾਡੇ ਸਾਹਮਣੇ ਹੀ ਹੈਗਾ ਜਿਹੜਾ ਵੰਡਿਆ ਜਾ ਰਿਹਾ ਹੈਗਾ।
ਤਿੰਨ ਪਸ਼ੂ ਹੋ ਗਏ
ਬਾਈ ਉਧਰ ਦਿਖਾ ਦਿਓ ਮਾੜਾ ਜਿਹਾ, ਹੈ ਨਾ।
ਠੀਕ ਹੈ ਜੀ।
ਚੱਕ ਬਾਈ ਦਾ ਗੱਟਾ ਲਹਾ ਥੱਲੇ।
ਬਾਈ। ਜਸਵਿੰਦਰ ਸਿੰਘ, ਜਸਵਿੰਦਰ ਸਿੰਘ ਆਇਓ।
ਰੱਖਾ ਆ ਗਿਆ।
ਆਹ ਵੇਖੋ, ਆ ਵੀ ਇੱਧਰ ਸੇਵਾ ਕਰਨ ਆਏ ਨੇ ਤੂੜੀ ਲੈ ਕੇ। ਕਈ ਟਰਾਲੀਆਂ ਨੇਗੀਆਂ, ਦੋ ਤਿੰਨ ਇੱਧਰ ਖੜੀਆਂ ਨੇ, ਨੌ ਦਸ ਟਰਾਲੀਆਂ ਨੇਗੀਆਂ। ਤੂੜੀ ਤੂੜੀ ਹੈ।
ਸਾਡੀ ਵੀ ਲੈ ਲਈ।
ਉਹ ਦੂਰ ਨੇ ਰਾਮੇ ਨੂੰ ਸਾਰੇ ਪਿੰਡ ਸਾਡੇ ਕੋਲ ਦੋ ਸੌ।
ਇਹ ਆਪਣੇ ਸੇਵਾਦਾਰ।
ਇਹ ਮਤਲਬ ਇਹਦੇ ਟੱਕਰ ਵੇਲਾ।
ਤੇਜਾ ਗੇਲਾ।
ਇਹ ਅਸੀਂ ਖੜੇ ਆ ਪਿੰਡ ਚੱਕ ਰਹੇਲਾ ਹਨਾ, ਜਿਹੜਾ ਪਹਿਲਾਂ ਗਿਆ ਸੀ ਉਹ ਤੇਜਾ ਰਹੇਲਾ ਸੀ।
ਵੀਡੀਓ ਵਾਲੀ ਹੁਣ।
ਤੇ ਹੁਣ ਬਸ ਇੱਥੋਂ ਪਿੰਡ ਨੂੰ ਚਾਲੇ ਪਾਵਾਂਗੇ।
ਦਿਓ ਯਾਰ, ਦਿਓ ਗੱਟੇ ਖਾ ਨਾ ਲੋੜ ਖਾਲੀ ਗੱਟੇ।
ਆ ਬਸ ਇੱਕ ਬੱਲਾ ਤੇਰਾ ਦੇ ਲੈ। ਬਾਈ ਖਾਣੇ ਹੋਏ ਘਰ ਡਿੱਗਾ ਵੀ ਜਾਂਦਾ ਓਏ।
ਰੋਟੀਆਂ ਲੈ।